1857 ਦੀ ਬਗਾਵਤ ਭਾਵੇਂ ਅਸਫਲ ਹੋ ਗਈ, ਪਰ ਭਾਰਤੀ ਲੋਕਾਂ ਦੇ ਦਿਲਾਂ ਵਿੱਚ ਆਜ਼ਾਦੀ ਦੀ ਚਿੰਗਿਆਰੀ ਜਗ ਚੁੱਕੀ ਸੀ। ਬਰਤਾਨਵੀ ਹਕੂਮਤ ਨੇ ਵਿਦਰੋਹ ਨੂੰ ਕੁਚਲਣ ਲਈ ਕਈ ਨਵੇਂ ਕਾਨੂੰਨ ਬਣਾਏ, ਪਰ ਭਾਰਤ 'ਚ ਹੁਣ ਇੱਕ ਨਵੀਂ ਕ੍ਰਾਂਤੀ ਜਨਮ ਲੈ ਰਹੀ ਸੀ। ਪਹਿਲਾ ਅਧਿਆਇ, ਬਰਤਾਨਵੀ ਸ਼ਾਸਨ ਅਤੇ ਭਾਰਤੀ ਲੋਕਾਂ 'ਤੇ ਜ਼ੁਲਮ, 1858 ਤੋਂ 1900। ਭਾਰਤ ਹੁਣ ਮਹਿਲਾ ਵਿਕਟੋਰੀਆ ਦੀ ਰਿਆਸਤ ਬਣ ਗਿਆ। 1858 ਵਿੱਚ ਬਰਤਾਨਵੀ ਸਰਕਾਰ ਨੇ ਭਾਰਤ ਨੂੰ ਆਪਣੇ ਸਿੱਧੇ ਸ਼ਾਸਨ ਹੇਠ ਲੈ ਲਿਆ। ਈਸਟ ਇੰਡੀਆ ਕੰਪਨੀ ਹੁਣ ਖਤਮ ਹੋ ਗਈ ਸੀ ਅਤੇ ਹੁਣ ਗਵਰਨਰ ਜਨਰਲ ਰਾਜ ਕਰੇਗਾ। ਕਿਸਾਨਾਂ ਉੱਤੇ ਜ਼ਬਰਦਸਤ ਟੈਕਸ, ਭਾਰਤੀ ਰਾਜਿਆਂ ਦੀ ਤਾਕਤ ਨੂੰ ਘਟਾਇਆ ਗਿਆ। ਦੋਹਰੀ ਨੀਤੀ, ਅੰਗਰੇਜ਼ਾਂ ਲਈ ਵੱਖਰੇ ਕਾਨੂੰਨ ਅਤੇ ਭਾਰਤੀਆਂ ਲਈ ਵੱਖਰੇ ਕਾਨੂੰਨ ਬਣਾਏ ਗਏ। ਅਖਬਾਰਾਂ ਅਤੇ ਪੁਸਤਕਾਂ 'ਤੇ ਪਾਬੰਦੀ ਤਾਂ ਕਿ ਲੋਕ ਬਰਤਾਨਵੀ ਹਕੂਮਤ ਦੇ ਖਿਲਾਫ ਨਾ ਭੜਕਣ। ਪਰ ਭਾਰਤੀ ਲੋਕ ਚੁੱਪ ਨਹੀਂ ਬੈਠੇ। ਹੁਣ ਇੱਕ ਨਵੀਂ ਕ੍ਰਾਂਤੀ ਦੀ ਸ਼ੁਰੂਆਤ ਹੋਣ ਜਾ ਰਹੀ ਸੀ। ਦੂਜਾ ਅਧਿਆਇ, ਨਵੀਂ ਕ੍ਰਾਂਤੀ ਦਾ ਜਨਮ, 1900 ਤੋਂ ਲੈ ਕੇ 1920। ਭਾਰਤੀ ਰਾਸ਼ਟਰੀ ਕਾਂਗਰਸ ਦੀ ਸਥਾਪਨਾ 1885 ਵਿੱਚ ਹੋਈ। ਏ.ਓ. ਹਿਊਮ ਨੇ ਕਾਂਗਰਸ ਬਣਾਈ ਤਾਂ ਕਿ ਭਾਰਤੀਆਂ ਦੀ ਆਵਾਜ਼ ਅੰਗਰੇਜ਼ੀ ਹਕੂਮਤ ਤੱਕ ਪਹੁੰਚ ਸਕੇ। ਸ਼ੁਰੂ ਵਿੱਚ ਨਰਮਪੰਥੀ, ਪਰ ਬਾਅਦ ਵਿੱਚ ਕ੍ਰਾਂਤੀਕਾਰੀ ਵੀ ਜੁੜ ਗਏ। ਕ੍ਰਾਂਤੀਕਾਰੀ ਆਗੂਆਂ ਦਾ ਉਤਥਾਨ: ਲਾਲਾ ਲਾਜਪਤ ਰਾਏ, ਬਾਲ ਗੰਗਾਧਰ ਤਿਲਕ, ਭਗਤ ਸਿੰਘ, ChandrashekharAzad ਆਗੂ ਬਣੇ। ਬਾਲ ਗੰਗਾਧਰ ਤਿਲਕ ਨੇ ਕਿਹਾ ਸੀ ਕਿ ਸਵਰਾਜ ਮੇਰਾ ਜਨਮਸਿੱਧ ਅਧਿਕਾਰ ਹੈ। 1905 ਵਿੱਚ ਬੰਗਾਲ ਦੀ ਵੰਡ, ਜਿਸ ਨਾਲ ਭਾਰਤੀ ਲੋਕ ਬਰਤਾਨਵੀ ਹਕੂਮਤ ਦੇ ਖਿਲਾਫ ਖੜ੍ਹ ਗਏ। ਤੀਜਾ ਅਧਿਆਇ, ਗਾਂਧੀ ਦਾ ਆਗਮਨ, 1920 ਤੋਂ 1930। ਗਾਂਧੀ ਜੀ ਨੇ ਨਵਾਂ ਸੰਘਰਸ਼ ਸ਼ੁਰੂ ਕੀਤਾ। 1915 ਵਿੱਚ ਦੱਖਣੀ ਅਫਰੀਕਾ ਤੋਂ ਉਹਨਾਂ ਦੀ ਭਾਰਤੀ ਵਾਪਸੀ ਹੋਈ। 1920 ਵਿੱਚ ਉਹਨਾਂ ਨੇ ਅਸਹਿਯੋਗ ਅੰਦੋਲਨ, ਵਿਦੇਸ਼ੀ ਮਾਲ ਦਾ ਬਾਈਕਾਟ, ਖਾਦੀ ਪਹਿਨੇ ਤੇ ਅੰਗਰੇਜ਼ੀ ਨੂੰ ਬਾਹਰ ਕੱਢੋ ਦਾ ਨਾਅਰਾ ਦਿੱਤਾ। ਉਹਨਾਂ ਨੇ ਲੋਕਾਂ ਨੂੰ ਅਹਿੰਸਾ ਅਤੇ ਸੱਤਿਆਗ੍ਰਹਿ ਦਾ ਨਵਾਂ ਹਥਿਆਰ ਦਿੱਤਾ। 1930 ਵਿੱਚ ਦਾਂਡੀ ਮਾਰਚ ਅਤੇ ਨਮਕ ਕਾਨੂੰਨ ਵੀ ਤੋੜਿਆ। ਕ੍ਰਾਂਤੀਕਾਰੀ ਅੰਦੋਲਨ ਹੋਰ ਤੇਜ਼ ਹੋਇਆ। 1929 ਵਿੱਚ ਭਗਤ ਸਿੰਘ ਨੇ ਅਸੈਂਬਲੀ ਵਿੱਚ ਬੰਬ ਸੁੱਟਿਆ। 1931 ਵਿੱਚ ਭਗਤ ਸਿੰਘ, ਸੁਖਦੇਵ ਅਤੇ ਰਾਜਗੁਰੂ ਨੂੰ ਫਾਂਸੀ ਦਿੱਤੀ ਅਤੇ ਉਹਨਾਂ ਨੇ ਇਨਕਲਾਬ ਜਿੰਦਾਬਾਦ ਦਾ ਨਾਅਰਾ ਲਾਇਆ। ਚੌਥਾ ਅਧਿਆਇ, ਅੰਗਰੇਜ਼ੋ ਭਾਰਤ ਛੱਡੋ, 1940 ਤੋਂ 1947। ਦੂਜੀ ਵਿਸ਼ਵ ਯੁੱਧ ਅਤੇ ਭਾਰਤੀ ਕ੍ਰਾਂਤੀ ਦੀ ਥਾਪ। 1942 ਵਿੱਚ ਇਹ ਹੋਰ ਵੀ ਤੇਜ਼ ਹੋ ਗਿਆ ਕਿ ਅੰਗਰੇਜ਼ੋ ਭਾਰਤ ਛੱਡੋ। ਨੇਤਾਜੀ ਸੁਭਾਸ਼ ਚੰਦਰ ਬੋਸ ਨੇ ਆਜ਼ਾਦ ਹਿੰਦ ਫੌਜ ਬਣਾਈ। ਤੁਸੀਂ ਮੈਨੂੰ ਖੂਨ ਦਿਓ, ਮੈਂ ਤੁਹਾਨੂੰ ਆਜ਼ਾਦੀ ਦੇਵਾਂਗਾ। ਭਾਰਤ ਦੇ ਹਰ ਪਾਸੇ ਅੰਦੋਲਨ, ਹੜਤਾਲਾਂ ਅਤੇ ਵਿਦਰੋਹ ਹੋ ਰਹੇ ਸਨ। ਭਾਰਤ ਕਿਵੇਂ ਆਜ਼ਾਦ ਹੋਇਆ? 1945 ਵਿੱਚ ਦੂਜੀ ਵਿਸ਼ਵ ਯੁੱਧ ਸਮਾਪਤ ਹੋਇਆ, ਬਰਤਾਨਵੀ ਤਾਕਤ ਕਮਜ਼ੋਰ ਹੋ ਗਈ। 15 ਅਗਸਤ 1947 ਨੂੰ ਭਾਰਤ ਆਜ਼ਾਦ ਹੋਇਆ, ਪਰ ਭਾਰਤ ਦਾ ਬਟਵਾਰਾ ਹੋ ਗਿਆ ਅਤੇ ਪਾਕਿਸਤਾਨ ਵੱਖਰੀ ਰਿਆਸਤ ਬਣੀ। ਨਤੀਜਾ, ਆਜ਼ਾਦੀ ਦੀ ਕੀਮਤ। 1857 ਤੋਂ ਲੈ ਕੇ 1947 ਤੱਕ ਲੱਖਾਂ ਲੋਕਾਂ ਨੇ ਬਲੀਦਾਨ ਦਿੱਤੇ, ਅਨੇਕਾਂ ਸੰਘਰਸ਼ ਹੋਏ, ਪਰ ਅੱਜ ਭਾਰਤ ਇੱਕ ਆਜ਼ਾਦ ਦੇਸ਼ ਹੈ ਜਿਸ ਦਾ ਆਪਣਾ ਸ਼ਾਨਦਾਰ ਇਤਿਹਾਸ ਅਤੇ ਭਵਿੱਖ ਹੈ। ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਤਾਂ ਯਾਰ ਲਾਈਕ ਕਰੋ, ਕਮੈਂਟ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਕੀ ਤੁਸੀਂ ਭਾਰਤ ਦੇ ਇਤਿਹਾਸ ਦੇ ਹੋਰ ਅਣਸੁਣੇ ਕਹਾਣੀਆਂ ਸੁਣਨਾ ਚਾਹੁੰਦੇ ਹੋ ਤਾਂ ਸਾਨੂੰ ਜ਼ਰੂਰ ਦੱਸੋ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਉਦੋਂ ਤੱਕ ਲਈ ਧੰਨਵਾਦ।